ਦੱਸੋਗੇ ਜੀ ਸਮਾਗਮ ਬਾਰੇ ਦੱਸਿਓ ਆਪਣੇ ਆ ਜਿਹੜਾ ਸਮਾਗਮ ਆਉਣਾ ਉਹਦੇ ਬਾਰੇ ਦੱਸਿਓ ਵੀ ਆ ਆਪਣਾ ਪਿੰਡ ਦਾ ਨਾਮ ਆ ਵੀ ਆ ਗੁਗਾ ਮਾੜੀ ਆ।
ਪਿੰਡ ਬਹਿਰਾਮਪੁਰ, ਪਿੰਡ ਬਹਿਰਾਮਪੁਰ ਹੈ, ਪਿੰਡ ਬਹਿਰਾਮਪੁਰ ਹੈ,
ਹਾਂ, ਉੱਚੀ ਬੋਲ ਕੇ ਦੱਸਿਓ, ਬੋਲ ਕੇ ਦੱਸੋ।
ਪਿੰਡ ਬਹਿਰਾਮਪੁਰ ਹੈ ਜੀ ਇਹ।
ਅੱਛਾ ਜੀ।
ਹਾਂਜੀ,
ਨਹੀਂ, ਸਾਰੇ ਇਤਿਹਾਸ ਦੱਸਿਓ, ਇਤਿਹਾਸ ਮਾੜਾ ਜਿਹਾ।
ਇਹਦਾ ਇਤਿਹਾਸ ਹੈ ਜੀ, ਇਹ ਜਨਮ ਅਸ਼ਟਮੀ ਇੱਕ ਹਨੇਰੀ ਹੈ।
ਅੱਛਾ ਜੀ।
ਹਾਂਜੀ, ਫਿਰ ਆਊਗੀ ਚਰਣੀ। ਹਾਂਜੀ।
ਉਹ ਦੇਖਿਓ ਭਾਈ ਨੇ ਉਹਨੂੰ ਜੈ ਬਾਬੇ ਦੀ।
ਹੁਣ ਉੱਥੇ ਕਰਨੀ ਹੈ ਜੀ?
ਉੱਥੇ ਆਰਤੀ ਕਰਾਂਗੇ।
ਠੀਕ।
ਕੀ ਨਾਮ ਹੈ ਡਰਾਈਵਰ?
ਨਿਆਣੇ ਦਾ ਤਾਂ ਨਿਆਣਾ।
ਬੋਲੇ। Karamsar
sewa. ਆ ਸਟੈਂਡ ਤਾਰ ਕੇ ਲਿਆਓ ਯਾਰ, ਸਟੈਂਡ ਆ ਲੈ ਸਟੈਂਡ।
ਆਪਾਂ ਨੇ ਕਿਹੜਾ ਬਹੁਤ ਉੱਚੀ ਆਵਾਜ਼ 'ਚ ਕਰਨਾ ਹੁੰਦਾ, ਆਪਾਂ ਨੇ ਸੰਗ ਬੈਠਦਾ ਮਾੜਾ ਜਿਹਾ ਕਿ ਨਹੀਂ।
ਲੈ ਘੁਮਾ ਕੇ ਆ ਉੱਥੇ ਦਾ, ਘੁਮਾ ਕੇ ਆ। ਲੈ ਫੜ, ਘੁਮਾ ਕੇ ਅੰਦਰ ਦਾ ਘੁਮਾ ਕੇ ਆ। ਮੈਂ ਜਾਨੂੰ ਸਟੈਂਡ ਸੈੱਟ ਕਰ।
ਦੇਖਿਓ ਦੇਖਿਓ, ਮਾੜਾ ਮਾੜਾ ਦੇਖਿਓ।
ਓਏ ਹਟ ਜਾਓ, ਬਹਿ ਜਾਓ, ਹਟ ਜਾਓ। ਆ ਦੇ ਬੈਠ ਗੋਰੇ ਲਾਈਵ ਬਹਿ ਨਹੀਂ ਹੁਣ ਬਹਿ ਜਾਓ, ਮੱਥਾ ਟੇਕਦੇ ਹੁਣ ਬਹਿ ਜਾਓ। ਬਾਹਰ ਖੇਡਦੇ ਤੇ ਦੇਖਦੇ ਚੱਲ ਚੱਲ
ਇਹਦਾ ਫੜ ਲਾ ਬਣਾ ਇਹਨੂੰ ਫੜਾ ਜਿਹੜਾ ਇਹਨੇ ਮੱਥਾ ਟੇਕ ਲੈਣਾ ਫਿਰ ਬਣਾ ਲਿਓ।
ਲਾਈਵ ਹੈ ਜੀ।
ਅੰਦਰ ਕੀ ਕਰਦੇ ਆ?
ਉਹ ਤੂੰ ਤਾਂ
ਅੰਦਰ ਕੀ ਕਰਦੇ ਆ ਜੀ?
ਤੂੰ ਦੇਖ।
ਲੈ ਮੈਂ ਕਰਾਂ ਯਾਰ।
ਉਹ ਚੱਲ ਫਰਿੱਜ ਫੋਟੋ ਦੇ ਦੋ।
ਲੈ ਮੈਂ
ਫੜ ਕੇ ਰੱਖ।
ਛੇੜਦੀ ਹੋ ਗਈ ਇੱਕ ਹੀ ਆ ਚੱਲ।
ਕਿੰਨੇ ਜਾਣੇ ਦੇਖਦੇ ਆ?
ਕੀ ਜਾਣਾ
ਕੋਈ ਨਹੀਂ ਦੇਖਦਾ। ਆ ਦੇਖ ਕੇ ਅੱਛੇ ਤਾਂ ਦਿਖਾਉਣ ਲੱਗਿਆ ਪਿਆ ਤੂੰ। ਉੱਧਰ ਆ ਕੇ ਦੇਖ, ਉੱਧਰ ਦਿਖਾ ਜਾ, ਅੰਦਰ ਤਾਂ ਦਿਖਾ।
ਦਿਖਾਉਣਾ ਹਟ ਜਾ।
ਹੋਰ ਕੁਝ ਦਿਖਾਈ।
ਪਾਂਡੂ ਵੀ ਆ ਇਹ ਉਰੇ ਤੇ ਦਿਖਾਉਣਾ ਹੈ।
ਉਹ ਦੇਖਦਾ ਤਾਂ ਹੈ।
ਲਾਈਵ ਚੱਲਦਾ ਹੈ।
ਸਾਰੇ ਫੋਨ ਦੇਸ਼ ਚ ਲਾਈ। ਉਹ ਇਹ ਗੁੰਗੇ ਦੀ ਫੋਟੋ ਵੀ ਦਿਖਾ ਦੇ, ਉਹ ਇਹਦੀ ਵੀ ਦਿਖਾ।
ਮਾਰ ਕੇ ਬਣਾਈ ਸਵਾਰ ਕੇ ਚੰਗੀ ਤਰ੍ਹਾਂ।
ਇੱਕ ਜਣਾ ਦੇਖਣ
ਐਨ ਬਣਾ ਸਵਾਰ ਕੇ ਚੰਗੀ ਤਰ੍ਹਾਂ।
ਅੱਗੇ ਜਾ ਦੀ ਅੱਗੇ ਅੱਗੇ।
ਬਾਕੀ ਜਾਣੇ ਪਰੇ ਹੋ ਜਾਓ, ਬਾਕੀ ਜਾਣੇ ਜਾਓ ਜਾਓ ਜਾਓ।
ਅੱਗੇ ਲੈ, ਬਾਕੀ ਤਾਂ ਜਾਓ, ਅੱਗੇ ਲੈ, ਅੰਦਰ ਪਰੇ ਹੋ ਜਾਓ। ਸਾਰੇ ਮੇਰੇ ਦਾ ਡੈਡੀ ਲੈ ਕੇ ਆਏਗਾ ਤੇ ਡੈਡੀ ਦਾ ਲਾਈਵ ਚੱਲਦੀ ਹੈ ਲਾਈਵ।
ਉਹ ਇੰਨੀ ਉੱਚੀ ਨਹੀਂ ਬੋਲਦੇ, ਵਿੱਚ ਸੁਣਦਾ ਹੈ।
ਕੋਈ ਕਿਹੜੇ ਦੇਖਦਾ?
ਤੇਰੀ ਭੈਣ।
ਕੋਈ ਨਹੀਂ ਦੇਖਦਾ ਯਾਰ, ਕਾਹਤੇ ਨੀ ਦੇਖਦੇ ਆਪਣੇ?
ਪਹਿਲਾਂ ਕੌਣ ਮਨਾ ਲਈਏ ਅਰ ਕਿਸ ਦਾ ਲੈ ਲਈਏ ਮਾਤ ਪਿਤਾ ਗੁਰ ਆਪਣਾ ਔਰ ਸਾਹਿਬਦਾਨਾ। ਧੰਨ ਧੰਨ ਗੁੱਗਾ ਤੇਰੀ ਸਾਹਿਬ ਜੀ। ਧੰਨ ਧੰਨ ਗੁੱਗਾ ਤੇਰੀ ਸਾਹਿਬ ਜੀ, ਅਰ ਧੰਨ ਤੇਰਾ ਚਿਤਵਾ। ਧੰਨ ਤੇਰਾ ਨਾਹਰ ਸਿੰਘ ਵੀਰ ਹੈ, ਬਾਗੜ ਲਿਆ ਸਦਾ। ਬਾਗੜ ਦੇਸ ਸੁਹਾਵਣਾ ਜੀ। ਬਾਗੜ ਦੇਸ ਸੁਹਾਵਣਾ ਅਰ।
ਬਹੁਤੇ ਦਾਨ ਕਰੀ। ਪਾਣੀ ਪੀਓ ਬਾਗੜ ਦੇਸ ਦਾ, ਨਿਰਮਲ ਪੈਣ ਸਰੀ। ਨਾਗਾ ਖਾਏ ਨਾ ਮਰੇ ਸੀ। ਨਾਗਾ ਖਾਏ ਨਾ ਮਰੇ, ਚੜੇ ਚੌਗਣਾ ਰੂ। ਗੁੱਗਾ ਜਾਂਦਾ ਤੇਰੇ ਡੇਰੇ, ਮਿਲੇ ਗੁੱਗਲ ਦੀ ਜੇ ਗੁਰ ਬਸਨ ਬਨਾਰਸੀ। ਜੇ ਗੁਰ ਬਸਨ ਬਨਾਰਸੀ, ਅਰ ਕਿਆ ਕਿਆ ਭਗਤ ਕਰਾਂ। ਹਾਲ ਭਰਾ ਜਗ ਮੋਤੀਆਂ, ਉਹ ਬਰਸੀ ਸਦਨਾ। ਦੇਵੀ ਨੰਦੀ ਮੇਰੀ ਸ਼ਾਰਦਾ, ਦੇਵੀ ਨੰਦੀ ਮੇਰੀ ਸ਼ਾਰਦਾ, ਅਰ ਦੌਲੇ ਗੜ੍ਹ ਦੀ ਮਾਂ। ਸਤਿਗੁਰ ਕਾਹੇ ਦੀ ਬਾਜਲੇ ਰੇ ਗੁੱਗਾ, ਸਤਿਗੁਰ ਕਾਹੇ ਦਾ ਰਾਜਾ ਦੀ ਬਾਜਲੇ। ਸਤਿਗੁਰ ਕਾਹੇ ਦੀ ਬਾਜਲੇ। ਤੇਰਾ ਦਵਾਪਰ ਦੀ ਬਾਜਲੇ ਰੇ ਗੁੱਗਾ, ਦਵਾਪਰ ਦੀ ਦਾ ਰਾਜਾ ਦੀ ਬਾਜਲੇ। ਦੁਆਪਰ ਕਰਮੇ ਦੀ ਬਾਜੀ ਚਲੇ। ਤੇਰਾ ਕਲਯੁਗ ਲੋਹੇ ਦਾ ਦੀ ਬਾਜਲੇ ਰੇ ਗੁੱਗਾ, ਕਲਯੁਗ ਲੋਹੇ ਦਾ ਰਾਜਾ ਦੀ ਬਾਜਲੇ। ਕਲਯੁਗ ਲੋਹੇ ਦੀ ਬਾਜੀ ਚਲੇ। ਪੈਦਾ ਕਰਦੇ ਤੇ ਬਾਰ ਦੀ ਬਾਜਾਰ ਕਰੋ ਰੇ ਮੋਰੇ, ਪਾਈਆਂ ਦੇ ਬਾਰ ਦੀ ਬਾਜਾਰ ਕਰੋ। ਚੱਲ ਲੱਗ ਰਾਜਾ ਗੁੱਗੇ ਦੇ ਬਾਰ ਦੀ ਬਾਜਾਰ ਕਰੋ ਰੇ ਚੌੜੇ, ਪਾਈਆਂ ਦੇ ਬਾਰ ਦੀ ਬਾਜਾਰ ਕਰੋ। ਖੰਡੇ ਮਾਰੇ ਸਰ ਚਿੱਤ ਰਾਜਾ।
ਗੁਰੂ ਗੋਰਖ ਦੇ ਬਾਰਵਾਂ ਦੀ ਬਾਜਾਰ ਕਰੋ ਰੇ ਤਲ ਕੇਲੇ ਦੇ ਬਾਰਵਾਂ ਦੀ ਬਾਜਾਰ ਕਰੋ। ਜਿਨ ਸੇਵਾ ਫਲ ਪਾਇਆ ਰਾਜਾ। ਰਾਣੀ ਸ੍ਰੀ ਦੇ ਬਾਰਵਾਂ ਦੀ ਬਾਜਾਰ ਕਰੋ ਰੇ ਤਲ ਤਾਈ ਦੇ ਬਾਰਵਾਂ ਦੀ ਬਾਜਾਰ ਕਰੋ। ਜਿਨ ਤੇਰਾ ਜਨਮ ਗਵਾਇਆ ਰਾਜਾ। ਨੌ ਮਹੀਨੇ ਮਈਆ ਤੂੰ ਸਿਮਰੇ ਨੂੰ ਹੋ ਗਏ ਮਈਆ ਤੇ ਸੋਲੇ ਗੋਰਖ ਨਾਥ ਰੇ ਮਈਆ। ਮਈਆ ਤੇਰੀ ਨੇ ਸੇਵ ਲਿਆ। ਨੌ ਮਹੀਨੇ ਮਈਆ ਤੂੰ ਸਿਮਰੇ ਨੂੰ ਹੋ ਗਏ ਮਈਆ ਤੇ ਕਰਮਾ ਬਾਡੀ ਬਲਵਾਲਿਆ ਮਈਆ। ਕਰਮਾ ਬਾਡੀ ਬਲਵਾਨ ਕੇ ਮਈਆ ਤੇ ਚੰਨਣ ਰੁੱਖ ਕਟਵਾ ਲਿਆ ਮਈਆ। ਚੰਨਣ ਰੁੱਖ ਕਟਵਾਨ ਕੇ ਮਈਆ ਤੇ ਗਾਟੋੜਾ ਜੜਵਾ ਲਿਆ ਮਈਆ। ਗਾਟੋੜਾ ਜੜਵਾਨ ਕੇ ਮਈਆ ਤੇ ਤੌਲਾ ਤੋਰੀ ਜੜਵਾ ਲਿਆ ਮਈਆ। ਤੌਲਾ ਤੋਰੀ ਤਲੇ ਹਾਰੇ ਲੜਾਇਆ ਮਈਆ ਤੇ ਸੱਚ ਪਟਣ ਜਿੱਤ ਲਾ ਲਿਆ ਮਈਆ। ਬਾਰਾਂ ਦੂਣੀ ਦੇ ਜਾਣ ਮਾਂ ਤੇਰੇ ਤੋਰੀ ਨੂੰ ਲੱਗੇ ਆਵੇ ਆਸਰੇ ਮਈਆ। ਤੌਲਾ ਤੋਰੀ ਨੂੰ ਤੂੰ ਪਾਣੀ ਪਾਲਾ ਦੇ ਤੇਰੀਆਂ ਕਬਰਾਂ ਹੋਈਆਂ ਬਖਸ਼ ਨਾਗ ਨੂੰ ਮਈਆ। ਉੜਦਾ ਤੇ ਕਾਲੇ ਕਾਲੇ ਨਾਗ ਨਿਕਲੇ ਤੇਰੇ ਤੋਰੀ ਤੇ ਟੰਗ ਲਗਾ ਦਿਆ ਮਈਆ। ਮਈਆ ਬਖਲ ਨਾਲੇ ਜਾ ਜਾ ਰੋਵੇ ਕਹਿੰਦੀ ਹੁਣ ਕਿਆ ਕਰਾਂ ਮੇਰੇ ਰਾਮ ਰੇ ਮਈਆ। ਮੱਛਰ ਵਾਂਗ ਤੇਰੇ ਉੜਮਾ ਬੋਲਿਆ ਕਹਿੰਦਾ ਹੁਣ ਨਾ ਰੋ ਮੇਰੀ ਮਾਂ ਮਈਆ। ਜਾਮਰ ਸੇ ਉਮੇ ਤਾਕਾ ਤੋੜੋ ਤੌਲਾ ਤੋਰੀ ਦੇ ਬੰਧਨ ਲਗਾ ਦਿਓ ਮਈਆ। ਰਾਤ ਰਾਤ ਮੇਰੇ ਸੁਖ ਹੋ ਸਾਵਾ ਪੈਸੇ ਦੀ ਨੀਂਦ ਵਟਾ ਦਿਓ ਮਈਆ। ਜੇ ਤੇਰੀ ਆਏ ਤੋਲਾ ਵਿੱਚ ਨੂੰ ਮਰ ਜਾਣੇ ਤਾਂ ਗਾਟੇ ਦਊਂਗਾ ਗੜਾ ਮਈਆ। ਨਾਲ ਕੇ ਖੇੜੇ ਮੇਰਾ ਜਨਮ ਤੋਂ ਆਵੇਂ ਮਈਆ ਤੇ ਨਾਨੂੰ ਤਰਿਓ ਮੇਰਾ ਨਾਮ ਰੇ ਮਈਆ। ਦਾਦ ਕੇ ਖੇੜੇ ਮੇਰਾ ਜਨਮ ਤੋਂ ਆਵੇਂ ਮਈਆ ਤੇ ਕੂਚਾ ਕਰਿਓ ਮੇਰਾ ਨਾਮ ਰੇ ਮਈਆ। ਬਾਰਾਂ ਦੂਣੀ ਤੈਨੇ ਲਗਾ ਟੋਲਾ ਖੇੜਾ ਮਈਆ ਗੰਦ ਮਈਆ ਤੇ ਰਤੜਾ ਪਲੰਗ ਬਣਾ ਲਿਆ ਮਈਆ।
ਰਖਣਾ ਪੱਲੇ ਵਿੱਚ ਪੈਰਾਂ ਦੇ ਆਲੇ ਮਈਆ ਨੇ ਸੰਗਲ ਜਾਈ ਬਲਵਾਲੇ ਸੰਗਲ ਜਾਈ ਬਲਵਾਨ ਕੇ ਮਈਆ ਨੇ ਰਾਣੇ ਦਾ ਜਨਮ ਲਵਾ ਲਿਆ। ਜਨਮ ਲਿਆ ਮਈਆ ਨੇ ਗੁਣ ਵੰਡਿਆ ਪਰਿਵਾਰ ਮਾ। ਜਨਮ ਲਿਆ ਮਈਆ ਨੇ ਕਰੇ ਗਵਾਂ ਦੇ ਦਾਨ ਰੇ। ਹਣੀ ਭਜਲ ਰਾਜੇ ਕਰਮਾਂ ਦੀਆਂ ਵੇਲਾ ਪਾਈ ਕੂੜੇ ਮਾ ਚੁੱਕੇ ਗੁੱਗਾ ਰਾਮ ਰੇ। ਤੋੜ ਦੇ ਪਿਆਲੇ ਕਾਲੇ ਨਾਗ ਚੋਂ ਨਿਕਲੇ ਤੇਰੇ ਕੂੜੇ ਨੂੰ ਘੇਰਾ ਲਿਆ ਮਈਆ। ਮਈਆ ਬਾਛਲ ਨਾਰੇ ਚਾਰ ਚਾਰ ਹੋਵੇ ਕਹਿੰਦੀ ਜਾਣਾ ਪਾਇਆ ਕਾਲੇ ਨਾਗ ਨੇ। ਸਿਰਿਆਂ ਤੇ ਪਕੜ ਪਕੜ ਚੁੱਟਣ ਨੇ ਲੱਗਿਆ ਤੈਨੇ ਨਾਗਾਂ ਦੇ ਨਾਂ ਤੇ ਘੇਰੇ। ਆਸ਼ਕ ਕੁੜੇ ਤੈਨੇ ਨਾਗਾਂ ਦੇ ਕਾਲੇ ਪਾਈ ਢਾਈ ਕੋੜੀ ਰਹਿ ਜਾ। ਗੱਲ ਮਾ ਬੱਲਾ ਤੇਰੇ ਮੂੰਹ ਮਾ ਕਹਾਵਾ ਸਿੰਘ ਗੁੱਗੇ ਦੇ ਕਦਮਾਂ ਨੂੰ ਆ ਗਿਆ। ਜੈ ਸਕੜੀ ਦਾ ਹੈ ਮੈਨੇ ਉਹ ਸਾ ਦੇਖਿਆ ਪਾਈ ਧੰਨ ਤੇਰਾ ਗੋਰਖ ਨਾਥ ਰੇ। ਜੈ ਸਕੜੀ ਦਾ ਹੈ ਮੈਨੇ ਉਹ ਸਾ ਦੇਖਿਆ ਪਾਈ ਧੰਨ ਚ ਰਹਿੰਦੀ ਬਾਛਲ ਮਾਂ। ਆਪ ਕਾ ਗੁਨਾਹ ਮੈਂ ਬਾਕਸ ਦੇ ਓ ਬੂਬਾ ਛੜੀਏ ਤੇਰੇ ਹਵਾਲੇ। ਛੇਵੇਂ ਕੰਧੌਲੇ ਤੁਹਾਡੀ ਲੈ ਮਾੜੀ ਚੜਾਵਾਂ ਮਈਆ ਫਿਰ ਵੀ ਮੈਂ ਦੂਜ ਪਵਾ ਦਿਓ। ਆਰਸੀ ਨੂੰ ਆਰਤੀ ਨੂੰ ਸਾਰੇ ਕਰ ਲਿਆਵੇਂ ਪਾਈ ਬਾਸਕੜ ਦੇਸ ਬਚਾ। ਇਤਨੇ ਕੰਮ ਹੈ ਮੈਨੇ ਤੇਰੇ ਤੋਂ ਬਾਰੇ ਪਾਈ ਸਾਨੂੰ ਵੀ ਇਸ ਦੁਆ ਦਿਓ। ਲੰਡੇ ਦੇ ਕਰਕੇ ਵੀ ਪਾਈ ਨਤੇ ਸਰਵਨ ਰੰਗ ਦੇ ਕਰਕੇ ਵੀ ਪਾਈ ਨਤੇ ਸਰਵਨ ਗੋਦੀ ਵਾਲੇ ਗੋਦੀ ਮਾਮੀਆਂ ਰਾਣੀਆਂ ਲੋਰੀਆਂ ਕਾਲਣ ਤਾਰਾ ਤੇ ਸੱਤ ਲੜੀਆਂ। ਮੇਰਾ ਜੀ ਖਵਾਜਾ ਦਿਲ ਦਰਿਆ ਜੀ ਮੇਰੇ ਮੌਜ ਕਰੇਗਾ ਨਿਹਾਲ ਜੀ। ਪੀਰ ਖਵਾਜਾ ਸਈਆਂ ਨੂੰ ਆ ਗਿਆ ਜੀ। ਚੜ੍ਹਦੇ ਸਾਵਨ ਚੜ੍ਹਦੇ ਸਾਵਨ ਲੀਲਾ ਲੀਲਾ ਲੱਗਿਆ ਬਾਬਾ ਬਾਗ ਨਾ ਮੋੜੀ ਜਾਏਗੀ। ਤੇਰੇ ਤੋਏ ਲਗਾਵੇਂ ਬਲਕਾਰ ਜੀ। ਪੀਰ ਖਵਾਜਾ ਸਈਆਂ ਨੂੰ ਆ ਗਿਆ ਜੀ। ਖਵਾਜੇ ਦੇ ਨਾਮ ਨੂੰ ਬਾਜੇ ਦੇ ਨਾਮ ਨੂੰ ਥਈਏ ਥਈਏ ਕਰਦੇ ਬਾਬਾ ਖੇੜੇ ਦੇ ਨਾਮ ਦਾ ਕਰਾ।
ਜੀ। ਮੇਰੇ ਤੂੰ ਹੀ ਲੱਖਾਂ ਮੇ ਫਲ ਬਾਜੀ, ਪੀਰ ਖਵਾਜਾ ਸੀਆਂ ਨੂੰ ਆ ਗਿਆ ਜੀ। ਅੱਠ ਸੱਤ ਨਦੀਆਂ, ਅੱਠ ਸੱਤ ਨਦੀਆਂ, ਨੜਿਨਵੇਂ ਦਰਿਆ ਬਾਬਾ ਤੱਕ ਕੇ ਥਾਣ ਮਿਲਾ ਜੀ। ਮੇਰੇ ਬਾਬਾ ਤੂੰ ਹੀ ਲੱਖਾਂ ਮੇ ਫਲ ਬਾਜੀ, ਪੀਰ ਖਵਾਜਾ ਸੀਆਂ ਨੂੰ ਆ ਗਿਆ ਜੀ। ਇਤਨੇ ਕਟੋਲੀ, ਇਤਨੇ ਕਟੋਲੀ ਸਦਾ ਸਿੱਧੀ ਨੇ ਲੈ ਲਈ ਮੇਰੇ ਸਦਾ ਰੰਗ ਬਾਬਾ ਜੀ। ਤੇਰਾ ਲੇਖ ਜੋਗੀ ਦਾ ਈਸ਼ਵਰ ਜੋਗ ਸਮਾ ਗਿਆ ਜੀ। ਮੇਰੀ ਜੈ ਜਵਾਲਾ ਚੰਬੇ ਦੇ ਚੋਟੀ ਨਾ ਕੜਵੇ, ਜੈ ਜੈ ਮਈਆ ਚੰਬੇ ਦੇ ਚੋਟੀ ਨਾ ਕੜਵੇ, ਭੋਲਾ ਗੜ ਛਾ ਗਿਆ ਜੈ ਮਈ। ਮੇਰੀ ਜੈ ਜਵਾਲਾ ਚੰਬੇ ਨੂੰ ਲੱਗੇ ਪੰਜੋ ਲੋਲ, ਜੈ ਜੈ ਮਈਆ ਚੰਬੇ ਨੂੰ ਲੱਗੇ ਪੰਜੋ ਫੂਲ, ਹਾਰੇ ਗੰਦਾਰੇ ਆ ਜੈ ਮਈ। ਮੇਰੀ ਜੈ ਜਵਾਲਾ ਕੀਨੇ ਜੋ ਪਿਆ ਤੇਰਾ ਹਾਰ, ਜੈ ਜੈ ਮਈਆ ਕੀਨੇ ਜੋ ਪਿਆ ਤੇਰਾ ਹਾਰ, ਕੀਨੇ ਗਲ ਪਾਲਿਆ ਜੈ ਮਈ। ਮੇਰੀ ਜੈ ਜਵਾਲਾ ਭਗਤਾਂ ਨੇ ਗੁੰਦਿਆ ਤੇਰਾ ਹਾਰ, ਜੈ ਜੈ ਮਈਆ ਸੰਗਤਾਂ ਨੇ ਗੁੰਦਿਆ ਤੇਰਾ ਹਾਰ, ਦੇਵਾ ਗਲ ਪਾਲਿਆ ਜੈ ਮਈ। ਮੇਰੀ ਜੈ ਜਵਾਲਾ ਕਾਹੇ ਨਾ ਕੁੰਡਲ ਤੇਰੇ ਸ਼ਾਨ, ਜੈ ਜੈ ਮਈਆ ਕਾਹੇ ਨਾ ਕੁੰਡਲ ਤੇਰੇ ਸ਼ਾਨ।
ਪੜਜਾ ਪਾਣੀ ਇੱਧਰ ਸੰਗਤ ਸੇਵਾ ਬੈਠਾ ਹੈ।
ਲੈ ਰਾਜੂ ਦੱਸ, ਬੋਲ ਬੋਲ ਕੇ ਦੱਸ, ਬੋਲ ਕੇ ਦੱਸ।
ਇਹ ਜਿਹੜਾ ਲੰਗਰ ਹੈ ਜੀ, ਅੱਜ ਇਹ ਕ੍ਰਿਸ਼ਨ ਜਨਮ ਅਸ਼ਟਮੀ ਹੈ, ਇਹ ਮਨਾਈ ਜਾਂਦੀ ਹੈ ਉਰੇ ਗੁੱਗਾ ਮਾੜੀ ਤੇ ਪਿੰਡ ਬਹਿਰਾਮਪੁਰ 'ਚ। ਇਹ ਉਹਦੇ ਸੰਬੰਧ ਵਿੱਚ ਲੰਗਰ ਲਾਇਆ ਜਾਂਦਾ, ਸਾਰਿਆਂ ਦੇ ਸੰਬੰਧ ਕੱਢਿਆ ਜਾਂਦਾ ਅਤੇ ਰਿਸ਼ਤੇਦਾਰ ਸਾਕ ਸੰਬੰਧੀ ਸਾਰੇ ਇੱਥੇ ਪਹੁੰਚਦੇ ਆ। ਇੰਨੇ ਇਕੱਠ ਹੋ ਜਾਣਾ ਨੌ ਵਜੇ ਤੱਕ, ਬਹੁਤ ਜ਼ਿਆਦਾ। ਇਹ ਸਾਡੇ ਹਲਵਾਈ ਸਾਹਿਬ ਆ ਇੱਧਰ ਜਿਹੜੇ ਜਲੇਬੀਆਂ ਕੱਢਦੇ ਆ। ਇਹ ਲੰਗਰ ਬਣਾਉਣ ਵਾਲੀ ਕਮੇਟੀ ਸਾਡੇ ਇੱਧਰ ਦੇਖੋ ਆ ਸਾਹਮਣੇ ਬਲਦੇਵ ਸਿੰਘ, ਹੋਰ ਸਾਡੇ ਬ੍ਰਹਮਪੁਰ ਦੇ ਸੇਵਾਦਾਰ ਵੀਰ, ਤੁਹਾਡਾ ਧੰਨਵਾਦ ਵੀ ਕਰਦੇ ਹਾਂ ਅਸੀਂ ਬਹੁਤ। ਤੁਸੀਂ Karamsar sewa ਜਿਹੜਾ ਲਾਈਵ ਕਰਨਾ ਬਹੁਤ ਧੰਨਵਾਦ ਆ। ਤੁਸੀਂ ਸਾਡਾ ਦੇਸਾਂ ਪ੍ਰਦੇਸਾਂ ਦੇ ਵਿੱਚ ਜਾਣਾ ਸਾਰਾ ਇਹ, ਜਿੱਥੇ ਜਿੱਥੇ ਵੀ ਦੁਨੀਆ ਬੈਠੀ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਹੁਣ ਹੁਣ ਦੱਸੋ ਜੀ।
ਹਾਂਜੀ, ਫੇਰ ਕਰਨ ਲੈਣੀ ਹੈ ਇੰਟਰਵਿਊ। ਬਾਜੀ ਆਹੀ ਹੈ, ਅੱਗੇ ਤੁਹਾਨੂੰ ਬੇਨਤੀ ਕਰੀ ਹੈ ਵੀ ਪਿੰਡ ਬਹਿ ਨਗਰ ਬਹਿਰਾਮਪੁਰ ਲਈ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਇਹ ਤਾਂ ਬਹੁਤ ਪੁਰਾਣਾ ਇਤਿਹਾਸ ਹੈ ਜੀ, ਪਹਿਲਾਂ ਵੀ ਬੇਨਤੀ ਕਰ ਚੁੱਕੇ ਵੀ ਉਹੀ ਗੱਲ ਹੋਣਾ ਵੀ ਇੱਥੇ ਤਾਂ ਬਹੁਤ ਜ਼ਿਆਦਾ ਮਾਨਤਾ ਹੈ ਗੁੱਗੇ ਪੀਰ ਦੀ, ਵੀ ਦੂਰੋਂ ਸਾਰੇ ਰਿਸ਼ਤੇਦਾਰ ਆ ਕੇ ਇੱਥੇ ਰੌਣਕ ਵਧਾ ਰਹੇ ਹੈ। ਬਾਕੀ ਆਪ ਜੀ ਦੇ ਸਾਹਮਣੇ ਜੋ ਹੈ, ਠੀਕ ਹੈ ਨਾ। ਮਸ਼ੀਨ ਮਾਰਦੀ ਆ ਕੇ ਮਾੜਾ ਜਿਹਾ।
ਲੰਗਰ ਲੰਗਰ ਦੀ ਬਣਾ ਲਈ ਸਵਾਰ ਕੇ ਉਹ ਪਕਾਉਣੀ ਹੈਂ।
ਬੈਠੀ ਆ।
ਦਾ ਨਾ ਉਹ ਨਾਲ ਲੱਗੀ ਇਹਨੂੰ। ਓਏ ਓਏ, ਲਾਗ ਲਾ ਇੱਧਰ ਓਏ, ਕੰਨ ਵਾਲੀ ਆ। ਹੋਰ ਕੀ ਪਾ ਦੋ।
ਚੱਲਦਾ ਜਾਂ ਚੱਲਦਾ ਲਾਈਵ? ਪਾਵਰ ਬੈਂਕ।